ਪੰਤਾਲੀ ਸੌ ਰੁਪਏ ਦੇ ਵਿੱਚ ਚਾਲੀ ਕੰਮ ਤਾਂ ਕਰਾਂਗੇ ਕਰਾਂਗੇ। ਜਿਨ੍ਹਾਂ ਕੋਲ ਤਿੰਨ ਸਾਢੇ ਤਿੰਨ ਲੀਟਰ ਦੀ ਕਪੈਸਿਟੀ ਕਾਰਨ ਹੈ, ਤੁਹਾਨੂੰ ਨਾਲ ਦੇਵਾਂਗੇ ਇੱਕ ਕੂਪਨ। ਤੁਹਾਡੇ ਘਰੇ ਮੋਟਰਸਾਈਕਲ ਹੈ, ਸਕੂਟੀ ਹੈ, ਕੁਝ ਵੀ ਹੈ, ਉਹਦੀ ਸਰਵਿਸ ਬਿਲਕੁਲ ਫ੍ਰੀ ਦੇ ਵਿੱਚ ਕਰਕੇ ਦੇਵਾਂਗੇ। ਕਰੋ ਚੈੱਕ ਬਾਈ, ਦੇਖੋ ਬਾਈ, ਇਸ ਤਰੀਕੇ ਨਾਲ ਹੁੰਦੀ ਹੁੰਦੀ ਆ। ਲੈ ਬਾਈ, ਲੈ ਬਸ ਐ ਮੰਨ ਕੇ ਚਲੋ ਡਰਾਈ ਕਲੀਨ ਹੀ ਹੈ ਇੱਕ ਤਰ੍ਹਾਂ ਦਾ। ਜੇ ਆਪਾਂ ਕਹਿ ਦੇ ਕਿ ਗੱਡੀ ਦੀ ਅੰਦਰਲੀ ਕੋਇਲ ਸਾਫ਼ ਕਰਾਉਣੀ ਆ, ਆਪਾਂ ਕਿਸੇ ਮਕੈਨਿਕ ਨੂੰ ਕਹਿ ਦਈਏ, ਉਹ ਕਹੂਗਾ ਜੀ ਡੈਸ਼ ਡੂਸ਼ ਬੋਰਡ ਪੱਟਣਾ ਪਊ, ਇਹ ਕਰਨਾ ਉਹ ਕਰਨਾ ਪਊ।
बिल्कुल बिल्कुल
ਆਹ ਇਹੋ ਜਿਹੀ ਮਸ਼ੀਨ ਹੈ ਮਿੱਤਰੋ, ਬਿਨਾਂ ਡੈਸ਼ਬੋਰਡ ਪੱਟੇ ਤੁਹਾਡੀ ਗੱਡੀ ਦੀ ਅੰਦਰਲੀ ਏਸੀ ਦੀ ਕੋਇਲ ਸਾਰੀ ਸਾਫ਼ ਕਰ ਦੂ, ਹਨਾ ਜੀ?
बिल्कुल कर देगी सर। बाकायदा कस्टमर को पहले दिखाएं भी कि कैसी है और उसके बाद करने के बाद भी दिखाएंगे।
ਇਹਦੇ ਵਿੱਚ ਜੇ ਉਹ ਡਸਟ 'ਚ ਮਾੜੀ ਮੋਟੀ ਵੀ ਕਮੀ ਆ ਗਈ ਤਾਂ ਸਮਝ ਲਓ ਤੇਲ ਬਦਲਣਾ ਹੋ ਰਿਹਾ। ਇਹ ਮਸ਼ੀਨ ਆਪੇ ਹੀ ਤੇਲ ਖਿੱਚ ਲੂਗੀ, ਆਪੇ ਹੀ ਬਦਲ ਕੇ ਦੇ ਦੂਗੀ।
बिल्कुल बिल्कुल
ਗੱਡੀ ਦੇ ਇੰਜਣ 'ਚ ਕਦੇ ਕਾਰਬਨ ਨਹੀਂ ਜੰਮਣੀ। ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣਾ, ਇਹਦੇ ਨਾਲ ਜਿੰਨੀ ਵੀ ਆਪਾਂ ਕਹਿੰਦੇ ਨੇ ਕਿ ਜਿਵੇਂ ਡੀਜ਼ਲ ਗੱਡੀਆਂ ਕਹਿੰਦੇ ਨੇ ਆਪਾਂ ਲੱਖ ਚੱਲਣ ਤੋਂ ਬਾਅਦ ਅੰਦਰ ਕਾਰਬਨ ਜੰਮ ਜਾਂਦੀ ਹੈ, ਸਾਫ਼ ਕਰਾਉਣਾ ਪੈਂਦਾ, ਈਜੀਆਰ ਬਾਲ ਵਗੈਰਾ ਜਾਂ ਹੋਰ ਬਾਲ ਵਗੈਰਾ, ਆਹ ਕਰਾ ਲਿਆ ਕਰੋ।
बिल्कुल। हाँ हाँ हाँ
ਹਰੇਕ ਸਰਵਿਸ ਦੇ ਉੱਤੇ ਹੁੰਦਾ ਇਹ ਉਰੇ, ਹਰੇਕ ਸਰਵਿਸ ਦੇ, ਜਿਵੇਂ ਕਿ ਉਰੇ ਆਰਟੀਗਾ ਗੱਡੀ ਦੇ ਵਿੱਚ ਹੋਣ ਲੱਗ ਰਿਹਾ, ਭਾਵੇਂ ਪੈਟਰੋਲ ਆ ਭਾਵੇਂ ਡੀਜ਼ਲ ਆ, ਦੋਨਾਂ। ਸਾਰੇ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ ਜੀ। ਮੋਹਾਲੀ ਖਰੜ ਦੇ ਵਿੱਚ ਵੀ ਮਿੱਤਰੋ ਓਪਨ ਹੋ ਗਿਆ ਜਿਹੜਾ ਆਪਾਂ ਕਹਿੰਦੇ ਹੁੰਨੇ ਆ ਪੈਂਤੀ ਸੌ ਵਾਲਾ ਸਰਵਿਸ ਸਟੇਸ਼ਨ, ਜਿਹਦੇ ਵਿੱਚ ਦਸ ਤੋਂ ਗਿਆਰਾਂ ਕੰਮ ਕੀਤੇ ਜਾਂਦੇ ਸੀ। ਇਹ ਗੱਲ ਤਾਂ ਪੁਰਾਣੀ ਜਿਹੀ ਹੋ ਗਈ ਨਾ। ਅੱਜ ਮੋਹਾਲੀ ਖਰੜ ਦੇ ਵਿੱਚ ਖੜਿਆ ਯਾਰ, ਕੁਝ ਨਵਾਂ ਤੇ ਕੁਝ ਸਪੈਸ਼ਲ ਹੋਣਾ ਚਾਹੀਦਾ ਹੈ। ਚਲੋ ਬਈ, ਪੰਤਾਲੀ ਸੌ ਰੁਪਏ ਦੇ ਵਿੱਚ ਚਾਲੀ ਕੰਮ ਵਾਲਾ ਸਰਵਿਸ ਸਟੇਸ਼ਨ, ਹੈਰਾਨ ਰਹਿ ਗਏ ਹੋਵੋਗੇ। ਇਹਦੀ ਲੋਕੇਸ਼ਨ ਸਮਝ ਲਓ ਇੱਕ ਵਾਰੀ। ਆਹ ਰੋਡ ਆਪਣਾ ਜਾਂਦਾ ਬਡਾਲਾ ਰੋਡ ਆ, ਬਡਾਲਾ ਖਰੜ ਤੋਂ ਬਡਾਲਾ ਰੋਡ ਦੇ ਉੱਤੇ ਬਣਿਆ ਹੈ The mechanical world. Opposite ਇੱਧਰਲੇ ਪਾਸੇ ਆ ਜਾ। ਲੈ ਤੁਹਾਨੂੰ ਲੋਕੇਸ਼ਨ ਚੰਗੀ ਤਰ੍ਹਾਂ ਸਮਝਾਵਾਂ ਮੈਂ ਤੇ ਕਿਹੜੇ ਕਿਹੜੇ ਕੰਮ ਹੋਣਗੇ ਚਾਲੀ ਉਹ ਵੀ ਦੱਸੂਗਾ। ਉਹ ਗੁਲਮੋਹਰ ਸਿਟੀ ਹੈਗੀ ਇੱਧਰਲੇ ਪਾਸੇ, ਕਲੋਨੀ ਆ, ਇਹਦੇ ਬਿਲਕੁਲ ਓਪੋਜ਼ਿਟ ਹੀ ਆ ਇਹ The mechanical world Kharar. ਤੁਸੀਂ ਗੂਗਲ ਮੈਪ ਤੇ ਲੋਕੇਸ਼ਨ ਵੀ ਭਰ ਸਕਦੇ ਹੋ, ਸਿੱਧਾ ਉਰੇ ਆ ਕੇ ਵਿਜ਼ਿਟ ਕਰ ਦੋਗੇ। ਨਵਾਂ ਸਰਪ੍ਰਾਈਜ਼ ਲੱਗਿਆ ਹੋਊਗਾ ਕਿ ਪੰਤਾਲੀ ਸੌ ਰੁਪਏ ਦੇ ਵਿੱਚ ਚਾਲੀ ਕੰਮ, ਹਜ਼ਾਰ ਰੁਪਇਆ ਵਧਿਆ ਪਹਿਲਾਂ ਨਾਲੋਂ, ਕੰਮ ਵੀ ਵਧਾ। ਤੇ ਸਭ ਤੋਂ ਵੱਡੀ ਆਫਰ ਦੇਣ ਲੱਗਿਆ ਜੋ ਅੱਜ ਤੋਂ ਪਹਿਲਾਂ ਆਲ ਪੰਜਾਬ ਦੇ ਵਿੱਚ ਕਿਸੇ ਵੀ ਸੈਂਟਰ ਤੇ ਨਹੀਂ ਸੀ। ਆ ਜਾ ਵੀਰੇ ਚੱਲੀਏ। ਆਪਣਾ ਭਰਾ ਆਪਾਂ ਸਪੈਸ਼ਲ ਬੁਲਾ ਲਿਆ ਜੀ ਲੁਧਿਆਣੇ ਤੋਂ ਉਰੇ, ਬਾਈ ਹਰਿਆਣੇ ਤੋਂ ਆ, ਤੇ ਚਾਲੀ ਕੰਮ ਵਾਲਾ ਕਨਸੈਪਟ ਆਪਾਂ ਉਰੇ ਲਿਆਂਦਾ ਹਨਾ, ਲਿਆਏ।
हाँ जी हाँ जी हाँ जी हाँ जी बिल्कुल बिल्कुल।
ਤੇ ਚਾਲੀ ਕੰਮ ਕਿਹੜੇ ਕਿਹੜੇ ਹੋਣਗੇ ਮੈਂ ਤੁਹਾਨੂੰ ਲਿਸਟ ਦਿਖਾ ਦੂੰਗਾ। ਉਸ ਤੋਂ ਪਹਿਲਾਂ ਜੇ ਤੁਸੀਂ ਉਰੇ ਆਉਂਗੇ ਤਾਂ ਤੁਹਾਨੂੰ ਕਿਹੜੀਆਂ ਕਿਹੜੀਆਂ ਮਸ਼ੀਨਾਂ ਦੇਖਣ ਨੂੰ ਮਿਲਣਗੀਆਂ ਤੇ ਉਹਨਾਂ ਦੇ ਕੀ ਕੰਮ ਕਾਰ ਨੇ, ਸਾਰਾ ਕੁਝ A to Z ਦਿਖਾਵਾਂਗੇ। ਨਾਲ ਹੁੰਦੇ ਆਪਾਂ ਕੋਸ਼ਿਸ਼ ਕਰਾਂਗੇ ਕਿ ਬਾਈ ਤੋਂ ਵੀ ਹਲਕਾ ਫੁਲਕਾ ਬੁਲਾ ਲਈਏ। ਤੇ ਆਹ ਮਾਈਕ ਲਾ ਲਓ ਜੀ ਤੁਸੀਂ ਆਪਦੇ ਮਾੜਾ ਜਿਹਾ ਇੱਕ ਵਾਰੀ, ਲਾਓ ਜੀ ਕਾਲਰ ਤੇ। ਜਦੋਂ ਤੁਸੀਂ ਐਂਟਰ ਕਰੋਗੇ, ਦੋ ਤਾਂ ਤੁਹਾਨੂੰ ਉਰੇ ਮਿਲ ਜਾਣਗੇ ਆਪਣੇ ਵਾਸ਼ਿੰਗ ਸਟੇਸ਼ਨ। ਸਪੈਸ਼ਲ ਚੀਜ਼ ਕੀ ਹੈ? ਫੋਮ ਵਾਸ਼ਿੰਗ ਪ੍ਰੋਪਰ ਵਧੀਆ, ਆਪਾਂ ਕਹਿੰਦੇ ਕਿ ਸ਼ੈਂਪੂ ਆਪਾਂ ਮਹਿੰਗੇ ਵਾਲਾ ਵਰਤ ਦਿਆਂਗੇ।
हाँ जी हाँ जी हाँ जी
ਸਟੀਮ ਵਾਸ਼ ਦੇ ਸਪੈਸ਼ਲਿਸਟ ਇਹ ਹੈਗੇ ਹੈਗੇ ਨੇ। ਆਜੋ ਹੁਣ ਜਦੋਂ ਆਪਾਂ ਐਂਟਰ ਕਰਾਂਗੇ, ਜਿਵੇਂ ਕਿ ਗੱਡੀਆਂ ਦਾ ਕੰਮ ਚੱਲ ਰਿਹਾ ਤੇ ਕਿਹੜੀਆਂ ਕਿਹੜੀਆਂ ਮਸ਼ੀਨਾਂ ਮਿਲਣਗੀਆਂ।
ਵੀਰੇ ਪੰਤਾਲੀ ਸੌ 'ਚ ਚਾਲੀ ਕੰਮ ਕਰਕੇ ਦਵਾਂਗੇ ਪ੍ਰੋਪਰ ਤਰੀਕੇ ਦੇ ਨਾਲ, ਹਨਾ? ਕੋਈ ਵੀ ਗੱਡੀ ਹੋਵੇ ਛੋਟੀ, ਜਿਵੇਂ
कोई भी गाड़ी हो सर, लग्जरी से लेके और अपना कोई भी गाड़ी हो।
ਜਿੰਨਾ ਗੱਡੀਆਂ ਦੇ ਵਿੱਚ ਚੀਜ਼ ਸਮਝ ਲਓ ਵੀਰੇ, ਪੰਤਾਲੀ ਸੌ ਜਿੰਨਾ ਗੱਡੀਆਂ 'ਚ ਤਿੰਨ ਤੋਂ ਸਾਢੇ ਤਿੰਨ ਲੀਟਰ ਤੇਲ ਪੈਂਦਾ, ਇਹ ਪੈਕੇਜ ਉਹਨਾਂ ਲਈ ਹੈ। ਜਿਵੇਂ ਤੁਹਾਡੀ ਗੱਡੀ ਦਾ ਜਿਵੇਂ ਇੰਜਨ ਆਇਲ ਵਧੀ ਜਾਊਗਾ, ਉਹਦੇ ਹਿਸਾਬ ਨਾਲ ਥੋੜ੍ਹੇ ਬਹੁਤ ਰੇਟ ਵਧੀ ਜਾਣਗੇ। ਸਭ ਤੋਂ ਪਹਿਲੀ ਤਾਂ ਕਿ ਆਪਣੇ ਕੋਲ ਵੀਰੇ ਬੈਟਰੀ ਬੂਸਟਰ ਮਸ਼ੀਨ ਇੱਥੇ, ਠੀਕ ਹੈ।
बैटरी बूस्टर है सर ये। हाँ जी
ਤੁਹਾਡੀ ਗੱਡੀ ਦੀ ਕੋਈ ਬੈਟਰੀ ਬੂਟਰੀ ਹਲਕੀ ਫੁਲਕੀ ਪ੍ਰੋਬਲਮ ਹੈਗੀ ਹੈ, ਡੈਡ ਆ, ਕੁਝ ਵੀ ਹੈ, ਤਾਂ ਉਹਨੇ ਆਹ ਕਮੀ ਸਾਰੀ ਪੂਰੀ ਕਰ ਦੇਣੀ ਹੈ, ਪੈਕੇਜ ਦੇ ਵਿੱਚ ਹੀ ਹੈ। ਹੁਣ ਆਪਾਂ ਗੱਲ ਕਰਾਂਗੇ, ਹੁਣ ਜਿਵੇਂ ਆਈ ਟਵੰਟੀ ਗੱਡੀ ਖੜੀ ਹੈ ਆਪਣੇ ਕੋਲ, ਆ ਗਈ ਸਰਵਿਸ ਕਰਾਉਣ ਦੇ ਲਈ, ਤਾਂ ਪੰਤਾਲੀ ਸੌ ਲੱਗੂਗਾ, ਚਾਲੀ ਕੰਮ ਕਰਕੇ ਦੇਵਾਂਗੇ। ਆਹ ਹੋ ਗਿਆ, ਅਲਾਈਨਮੈਂਟ ਤੇ ਵੀਲ ਬੈਲੈਂਸ ਵਿੱਚ ਹੀ ਹੈ।
हाँ जी, अलाइनमेंट अंदर है सर, व्हील बैलेंसिंग भी कर देंगे, यदि कोई वेट लगने लग गया तो उसका अलग से दे देंगे।
ਹਾਂਜੀ ਹਾਂ, ਉਹਦਾ ਅਲੱਗ ਤੋਂ ਦੇ ਦਾਂਗੇ, ਕੋਈ ਚੱਕਰ ਨਹੀਂ ਜੀ।
हाँ जी
ਆ ਜਾਓ, ਇਹ ਤਾਂ ਹੈਗੀ ਹੈਗੀ ਹੈ ਮਸ਼ੀਨ। ਉਸ ਤੋਂ ਬਾਅਦ ਲਓ ਜੀ, ਗਰਮੀਆਂ ਦਾ ਤੋਹਫਾ ਏਸੀ ਦੀ ਮਸ਼ੀਨ ਹੈ। ਕਹਿੰਦੇ ਬਈ ਗੱਡੀ ਦੀ ਕੂਲਿੰਗ ਕੋਇਲ ਪਹਿਲਾਂ ਆਪਾਂ ਪੱਟਦੇ ਹੁੰਦੇ ਸੀ ਬਾਹਰ, ਹਨਾ ਜੀ?
हाँ जी हाँ जी हाँ जी, बिल्कुल बिल्कुल
ਜੇ ਆਪਾਂ ਕਹਿ ਦੇ ਕਿ ਗੱਡੀ ਦੀ ਅੰਦਰਲੀ ਕੋਇਲ ਸਾਫ਼ ਕਰਾਉਣੀ ਆ, ਆਪਾਂ ਕਿਸੇ ਮਕੈਨਿਕ ਨੂੰ ਕਹਿ ਦਈਏ, ਉਹ ਕਹੂਗਾ ਜੀ ਡੈਸ਼ ਡੂਸ਼ ਬੋਰਡ ਪੱਟਣਾ ਪਊ, ਇਹ ਕਰਨਾ ਉਹ ਕਰਨਾ ਪਊ। ਆਹ ਇਹੋ ਜਿਹੀ ਮਸ਼ੀਨ ਹੈ ਮਿੱਤਰੋ, ਬਿਨਾਂ ਡੈਸ਼ਬੋਰਡ ਪੱਟੇ ਤੁਹਾਡੀ ਗੱਡੀ ਦੀ ਅੰਦਰਲੀ ਏਸੀ ਦੀ ਕੋਇਲ ਸਾਰੀ ਸਾਫ਼ ਕਰ ਦੂ, ਹਨਾ ਜੀ?
बिल्कुल कर देगी सर। बाकायदा कस्टमर को पहले दिखाएं भी कि कैसी है और उसके बाद करने के बाद भी दिखाएंगे भाई अब कैसी होगी।
ਇਹਦੇ ਵਿੱਚ ਨਾ ਆਹ ਡਿਸਪਲੇ ਵੀ ਲੱਗੀ ਹੋਈ ਹੈ, ਨਾਲ ਕੈਮਰਾ ਵੀ ਹੈ।
हाँ जी हाँ जी, बिल्कुल।
ਉਹ ਕੈਮਰਾ ਲਾ ਕੇ ਤੁਹਾਨੂੰ ਪਹਿਲਾਂ ਪ੍ਰੋਪਰ ਚੈੱਕ ਕਰਾ ਦੇਣਗੇ, ਉਸ ਤੋਂ ਬਾਅਦ ਸਾਫ਼ ਹੋਣ ਤੋਂ ਬਾਅਦ ਵੀ ਚੈੱਕ ਕਰਾਉਣਗੇ। ਆਹ ਮਸ਼ੀਨ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। ਉਸ ਤੋਂ ਬਾਅਦ ਆਪਣੀ ਆ ਗਈਆਂ ਵੀਰੇ ਨਾਰਮਲ ਸਰਵਿਸ ਵਾਲਾ ਸਾਰਾ ਸਮਾਨ ਆ ਗਿਆ, ਹਨਾ, ਜਿਹੜਾ ਕਿ ਆਪਾਂ ਤੇਲ ਤੂਲ ਵਗੈਰਾ ਕੱਢਦੇ ਹੁੰਦੇ ਆ।
हाँ जी हाँ जी हाँ जी
ਇਹ ਆ ਗਈ ਆਪਣੀ ਆਟੋਮੈਟਿਕ ਬ੍ਰੇਕ ਵਾਲੀ ਮਸ਼ੀਨ, ਹਨਾ।
हाँ जी हाँ जी।
ਇਹ ਮਸ਼ੀਨ ਦਾ ਕੰਮ ਕੀ ਹੈ? ਆਪਾਂ ਕਦੇ ਵੀ ਨਾ ਬ੍ਰੇਕਾਂ ਬਰੂਕਾਂ ਦਾ ਤੇਲ ਜੇ ਆਪਾਂ ਕਹਿੰਦੇ ਨੇ ਕਿ ਐਂ ਪਾ ਦੇ, ਐਵੇਂ ਨਾ ਕਰਿਆ ਕਰੋ। ਜੇ ਤੁਹਾਡੀ ਗੱਡੀ ਚਾਲੀ ਪੰਜਾਹ ਹਜ਼ਾਰ ਚੱਲ ਗਈ ਤਾਂ ਹਮੇਸ਼ਾ ਬ੍ਰੇਕ ਆਇਲ ਕਿਵੇਂ ਟੈਸਟ ਕਰਨਾ ਹੈ, ਆਹ ਮਸ਼ੀਨ ਚੈੱਕ ਕਰਕੇ ਦਊਗੀ। ਤੇ ਇੱਕ ਵਾਇਰ ਜੀ ਲੱਗੀ ਹੋਈ ਹੈ ਨਾ, ਹਾਂ
हाँ, इस पे सेंसर, ये सेंसर लगे हुए हैं जी इस पे, ठीक है। ये सेंसर अपने ब्रेक ऑयल में लगा के हमें पता लग जाएगा कि इसकी डेंसिटी कितनी है।
ਠੀਕ ਹੈ, ਡੈਂਸਿਟੀ ਜ਼ਰੂਰੀ ਹੈ ਦੇਖਣੀ ਨਾ।
हाँ जी, वो बिल्कुल ज़रूरी है सर।
ਆਹ ਸੈਂਸਰ ਹੈ, ਜ਼ਰੂਰੀ ਆ ਬਈ। ਜੇ ਤਾਂ ਮਸ਼ੀਨ ਨਾਲ ਉਰੇ ਥੋੜ੍ਹੀ ਡੈਂਸਿਟੀ ਕਰਤੀ ਪ੍ਰੋਪਰ, ਫਿਰ ਤਾਂ ਉਹ ਆਇਲ ਚੱਲੀ ਜਾਊਗਾ। ਜੇ ਉਹ ਡੈਂਸਿਟੀ 'ਚ ਮਾੜੀ ਮੋਟੀ ਵੀ ਕਮੀ ਆ ਗਈ ਤਾਂ ਸਮਝ ਲਓ ਤੇਲ ਬਦਲਣਾ ਹੋ ਰਿਹਾ। ਇਹ ਮਸ਼ੀਨ ਆਪੇ ਹੀ ਤੇਲ ਖਿੱਚ ਲੂਗੀ, ਆਪੇ ਬਦਲ ਕੇ ਦੇ ਦੂਗੀ।
बिल्कुल बिल्कुल।
ਉਸ ਤੋਂ ਬਾਅਦ ਆ ਗਈ ਆਪਣੇ ਵੀਰੇ ਕੂਲੈਂਟ ਵਾਲੀ ਮਸ਼ੀਨ ਆ ਗਈ, ਹਨਾ।
कूलेंट वाली मशीन, हाँ जी हाँ जी।
ਅੱਜ ਤੋਂ ਪਹਿਲਾਂ ਕਿਸੇ ਨੇ ਨਹੀਂ ਸੁਣਿਆ ਹੋਣਿਆ ਹੋਊਗਾ, ਹਾਂ, ਮਸ਼ੀਨ ਦੇ ਨਾਲ ਵੀ ਕਦੇ ਕੂਲੈਂਟ ਚੇਂਜ ਹੈ।
मशीन के साथ भी कूलेंट चेंज होता है।
ਇੱਥੇ ਸਾਨੂੰ ਆਹ ਮਸ਼ੀਨ ਵੀ ਦੇਖਣ ਨੂੰ ਮਿਲੂਗੀ, ਫੁੱਲੀ ਆਟੋਮੈਟਿਕ ਮਸ਼ੀਨਾਂ ਨੇਗੀਆਂ। ਤੇ ਆਹ ਆ ਗਈ ਵੀਰੇ ਆਪਣੀ ਨਾਈਟ੍ਰੋ ਟਾਇਰਾਂ ਦੇ ਵਿੱਚ ਨਾ, ਗਰਮੀਆਂ ਦੇ ਵਿੱਚ ਆਪਣੇ ਟਾਇਰ ਜ਼ਿਆਦਾ ਗਰਮ ਗੁਰਮ ਜਿਹੇ ਹੋ ਜਾਂਦੇ ਨੇ, ਔਰ ਉਹ ਨਾਈਟ ਇਹਦਾ ਫ੍ਰੀ ਦੇ ਵਿੱਚ ਫਿਲ ਕਰਕੇ ਦੇਵਾਂਗੇ ਆਪਾਂ।
नाइट्रोजन, हाँ जी हाँ जी, बिल्कुल।
ਜਿਹੜੀ ਸਭ ਤੋਂ ਖਤਰਨਾਕ ਮਸ਼ੀਨ ਆ, ਚੱਲ ਵੀ ਰਹੀ ਹੈ ਔਰ ਇੱਕ। ਜੇ ਤੁਸੀਂ ਲਗਾਤਾਰ ਇਹਨਾਂ ਕੋਲੋਂ ਦੋ ਜਾਂ ਤਿੰਨ ਸਰਵਿਸਾਂ ਕਰਾ ਲਈਆਂ ਵੀਰੇ, ਗੱਡੀ ਦੇ ਇੰਜਣ 'ਚ ਕਦੇ ਕਾਰਬਨ ਨਹੀਂ ਜੰਮਣੀ।
हाँ हाँ हाँ,
ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣਾ, ਇਹਦੇ ਨਾਲ ਜਿੰਨੀ ਵੀ ਆਪਾਂ ਕਹਿੰਦੇ ਨੇ ਕਿ ਜਿਵੇਂ ਡੀਜ਼ਲ 'ਚ ਗੱਡੀਆਂ ਕਹਿੰਦੇ ਨੇ ਆਪਾਂ ਲੱਖ ਚੱਲਣ ਤੋਂ ਬਾਅਦ ਅੰਦਰ ਕਾਰਬਨ ਜੰਮ ਜਾਂਦੀ ਹੈ, ਸਾਫ਼ ਕਰਾਉਣਾ ਪੈਂਦਾ ਈ ਜੀ ਆਰ ਬਾਲ ਵਗੈਰਾ ਜਾਂ ਹੋਰ ਬਾਲ ਵਗੈਰਾ, ਆਹ ਕਰਾ ਲਿਆ ਕਰੋ।
बिल्कुल। हाँ हाँ हाँ,
ਹਰੇਕ ਸਰਵਿਸ ਦੇ ਉੱਤੇ ਹੁੰਦਾ ਇਹ ਉਰੇ, ਹਰੇਕ ਸਰਵਿਸ ਦੇ ਜਿਵੇਂ ਕਿ ਉਰੇ ਆਰਟੀਗਾ ਗੱਡੀ ਦੇ ਵਿੱਚ ਹੋਣ ਲੱਗ ਰਿਹਾ, ਭਾਵੇਂ ਪੈਟਰੋਲ ਆ ਭਾਵੇਂ ਡੀਜ਼ਲ ਆ, ਦੋਨਾਂ ਦੇ ਵਿੱਚ।
ਫੁੱਲ ਚੱਕ ਦੂਗੀ ਇਹ, ਲੱਗ ਜਾਂਦੇ ਨੇ ਇਹਨੂੰ ਫਿਰ ਇਹਨਾਂ ਕਹਿੰਦੇ ਪੰਦਰਾਂ ਤੋਂ ਵੀਹ ਮਿੰਟ ਦਾ ਸਮਾਂ ਹੈ ਨਾ।
हाँ, चालीस पैंतालीस मिनट का प्रोसेस होता है इसका।
ਓਕੇ, ਮਤਲਬ ਘੰਟਾ ਲੱਗ ਜਾਂਦਾ ਆਰਾਮ ਨਾਲ ਘੰਟਾ।
हाँ, लग जाता है जी।
ਦੇਖੋ ਜਿਵੇਂ ਇਹਦੇ ਵਿੱਚ ਨਾ ਲਵੇ ਜਿੱਥੋਂ ਆਪਣਾ ਏਅਰ ਇਨਲੈਟ ਪਾਈਪ ਆ, ਇੱਥੇ ਬਸ ਇੱਕ ਆ ਪਾਈਪ ਕਨੈਕਟ ਕਰ ਰਿਹਾ, ਇੰਜਣ ਸਟਾਰਟ ਹੈ ਇਹ ਗੱਡੀ ਦਾ। ਮੈਂ ਤੁਹਾਨੂੰ ਆਵਾਜ਼ ਵੀ ਦਿਖਾ ਦਿੰਦਾ, ਆਹ ਕਰ ਲਓ ਚੈੱਕ। ਤੇ ਬਸ ਇਹ ਚੱਲਦਾ ਛੱਡ ਦੇਣਾ ਜੀ, ਸਾਰੀ ਕਾਰਬਨ ਕੁਰਬਨ ਬਾਏ ਧੂੰਆਂ ਹੋ ਕੇ ਬਾਹਰ ਨਿਕਲ ਜੂ ਜੀ, ਹਨਾ। ਇਹ ਤਾਂ ਸਭ ਤੋਂ ਘੈਂਟ ਚੀਜ਼ ਹੈਗੀ। ਤੇ ਆ ਜਾਓ, ਜਿਹੜੀ ਹੁਣ ਜਿਹੜੀ ਮੇਨ ਚੀਜ਼ ਹੈ, ਜਿਹੜੀ ਸਟੀਮ ਵਾਸ਼ ਆਪਣੀ ਰਹਿੰਦੀ ਹੈ, ਉਹ ਤਾਂ ਉਰੇ ਹੁੰਦੀ ਹੁੰਦੀ ਹੈ। ਆ ਜਾਓ ਬਾਈ, ਉਹ ਚੱਲ ਰਹੀ ਆ ਨਾ ਮਸ਼ੀਨ ਆਪਣੀ?
हाँ हाँ हाँ
ਲੈ ਬਾਈ, ਗੱਡੀਆਂ ਨੂੰ ਅੰਦਰੋਂ ਧੋਣ ਵਾਲੀ ਮਸ਼ੀਨ। ਹੁਣ ਆਪਾਂ ਗੱਡੀਆਂ ਕੱਪੜਾ ਕੁੱਪੜਾ ਜਿਹਾ ਮਰਾ ਦਿੰਦੇ ਆ, ਡਰਾਈ ਕਲੀਨ ਵਾਲਾ ਕੰਮ ਹੁੰਦਾ ਹੈ। ਸਭ ਤੋਂ ਜ਼ਿਆਦਾ ਬੈਨੀਫਿਟ ਚਲਾਉਣ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ, ਬੰਦ ਕਰੀ ਫਿਰ ਇੱਕ ਮਿੰਟ। ਜਿਵੇਂ ਗੱਡੀ ਦੇ ਆਪਾਂ ਕੀ ਕਰਦੇ ਹੁੰਦੇ ਆ ਕਿ ਜਿਵੇਂ ਇਦਾਂ ਦੇ ਗੱਤੇ ਆ, ਇਹਨਾਂ ਤੇ ਮੈਲ ਜੰਮ ਜਾਂਦੀ ਹੈ ਹਨਾ, ਆਹ ਜਿਵੇਂ ਲੱਗਿਆ ਪਿਆ ਦਾਗ ਦੂਗ ਜੇ, ਇਹ ਇਦਾਂ ਦੀ ਹੁੰਦੀ ਹੈ ਸਟੀਮ ਵਾਸ਼, ਇਹਨੇ ਸਭ ਚੱਕ ਦੇਣਾ। ਜੇ ਤੁਸੀਂ ਅੱਜ ਗੱਡੀ ਨਵੀਂ ਲੈ ਕੇ ਆਏ ਹੋ, ਇਹਨੇ ਇਹੋ ਜਿਹਾ ਬਣਾ ਦੇਣਾ ਹੈਗਾ। ਔਰ ਇਹ ਬਿਲਕੁਲ ਉਰੇ ਫ੍ਰੀ ਦੇ ਵਿੱਚ ਕਰਦੇ ਆਪਾਂ।
हाँ जी, सर्विस के अंदर चलिए।
ਮਾਰ ਕੇ ਸਾਹਿਬ ਇੱਕ ਵਾਰੀ ਲਓ, ਕਰੋ ਚੈੱਕ ਬਾਈ।
ये देखो जी।
ਦੇਖੋ ਬਾਈ, ਇਸ ਤਰੀਕੇ ਨਾਲ ਹੁੰਦੀ ਹੁੰਦੀ ਆ। ਲੈ ਬਾਈ, ਲੈ ਬਸ ਐ ਮੰਨ ਕੇ ਚਲੋ ਡਰਾਈ ਕਲੀਨ ਹੀ ਆ ਇੱਕ ਤਰ੍ਹਾਂ ਦਾ। ਹੁਣ ਕਈ ਭਰਾ ਆਪਣੇ ਕਹਿੰਦੇ ਨੇ ਕਿ ਵੀਰੇ ਪੰਤਾਲੀ ਸੌ ਵਾਲਾ ਤਾਂ ਹੈਗਾ ਉਰੇ, ਤੇ ਨਾਲ ਫਿਰ ਕੋਈ ਆਫਰ ਕੀ ਦੇਵਾਂਗੇ ਆਪਾਂ ਅੱਜ ਜੀ?
हम्म हम्म हम्म। पहले तो सर ऑफर तो अपना अलाइनमेंट का दे ही रखा था कि अलाइनमेंट फ्री करके देंगे।
ਹਾਂ ਹਾਂ,
अब साथ के साथ हमने निकाल दिया कि टू व्हीलर की अपनी इस जो सेगमेंट लगा दिया यहाँ पे खरड़ के अंदर, ये इसकी सर्विस भी फ्री करके देंगे पैंतालीस सौ रुपये के।
ਆ ਜਾ ਬਾਈ, ਆ ਜਾਓ ਬਾਈ। ਪੰਤਾਲੀ ਸੌ ਰੁਪਏ ਦੇ ਵਿੱਚ ਇਧਰਲੇ ਪਾਸੇ ਆ ਜਾ, ਅੰਦਰ ਆ ਜਾ। ਲੈ ਬਾਈ, ਅੱਜ ਤੋਂ ਪਹਿਲਾਂ ਕਦੇ ਸੋਨੇ ਇਹ ਆਫਰ ਨਹੀਂ ਸੁਣਿਆ। ਪੰਤਾਲੀ ਸੌ ਰੁਪਏ ਦੇ ਵਿੱਚ ਚਾਲੀ ਕੰਮ ਤਾਂ ਕਰਾਂਗੇ ਕਰਾਂਗੇ। ਜਿਨ੍ਹਾਂ ਕੋਲ ਤਿੰਨ ਸਾਢੇ ਤਿੰਨ ਲੀਟਰ ਦੀ ਕਪੈਸਿਟੀ ਕਾਰਨ ਹੈ, ਤੁਹਾਨੂੰ ਨਾਲ ਦੇਵਾਂਗੇ ਇੱਕ ਕੂਪਨ। ਤੁਹਾਡੇ ਘਰੇ ਮੋਟਰਸਾਈਕਲ ਹੈ, ਸਕੂਟੀ ਹੈ, ਕੁਝ ਵੀ ਹੈ, ਉਹਦੀ ਸਰਵਿਸ ਬਿਲਕੁਲ ਫ੍ਰੀ ਦੇ ਵਿੱਚ ਕਰਕੇ ਦੇਵਾਂਗੇ ਪੰਤਾਲੀ ਸੌ ਦੇ ਵਿੱਚ ਹੀ ਕਹਿ ਰਿਹਾ, ਜੇ ਤੁਹਾਡੇ ਕੋਲ ਤਿੰਨ ਤੋਂ ਸਾਢੇ ਤਿੰਨ ਲੀਟਰ ਦੀ ਕੋਈ ਕਾਰ ਹੈ। ਕਈ ਭਰਾਵਾਂ ਕੋਲ ਥੋੜ੍ਹੀ ਜਿਹੀ ਵੱਡੀਆਂ ਗੱਡੀਆਂ ਹੁੰਦੀਆਂ ਨੇਗੀਆਂ, ਜੇ ਮੰਨ ਕੇ ਚੱਲੋ ਪੰਜ ਲੀਟਰ ਤੇਲ ਪੈਂਦਾ, ਉਹਦਾ ਪਹਿਲਾਂ ਵੈਸੇ ਉਹਨਾਂ ਦੀ ਪੰਜ ਹਜ਼ਾਰ, ਉਰੇ ਹੋ ਜਾਊਗਾ ਵੀਰੇ ਛੇ ਹਜ਼ਾਰ, ਹੈ ਨਾ, ਹਜ਼ਾਰ ਰੁਪਇਆ ਫਰਕ ਪਊ ਚੱਲੋ, ਕੋਈ ਚੱਕਰ ਨਹੀਂ।
हाँ, हज़ार रुपये का फ़र्क।
ਬਸ ਇੱਕ ਮੋਟਰਸਾਈਕਲ ਕੋਈ ਵੀ ਸਕੂਟਰ ਟੂ ਵੀਲਰ ਦੀ ਸਰਵਿਸ ਬਿਲਕੁਲ ਫ੍ਰੀ ਹੈ। ਹਾਂ, ਇੱਕ ਗੱਲ ਹੋਰ ਦੱਸ ਦੇਣਾ, ਉਰੇ ਬੁਕਿੰਗ ਕਰਾ ਕੇ ਹੀ ਆਇਓ। ਸਕਰੀਨ ਤੇ ਭਰਾ ਹੋਰਾਂ ਦੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ, ਕਿਸੇ ਭਰਾ ਨਾਲ ਉਰੇ ਵਿਜ਼ਿਟ ਕਰਨਾ ਜਿੰਨੇ ਮਸ਼ੀਨਾਂ, ਕਿਉਂਕਿ ਉਰੇ ਇੱਕ ਦਿਨ ਦੇ ਵਿੱਚ ਵੀਰੇ ਦਸ ਤੋਂ ਬਾਰਾਂ ਗੱਡੀਆਂ ਆਪਾਂ ਜ਼ੋਰ ਮਾਰੇ ਕੱਢ ਸਕਦੇ ਹਾਂ, ਕਿਉਂਕਿ ਤੁਹਾਡਾ ਵੀ ਸਮਾਂ ਖਰਾਬ ਨਾ ਹੋਵੇ, ਇਹਨਾਂ ਦਾ ਵੀ ਨਾ ਹੋਵੇ।
बिल्कुल बिल्कुल।
ਤੇ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਕਾਲ ਕਰਕੇ ਆਪਣੀ ਡੇਟ ਤੇ ਟਾਈਮ ਜ਼ਰੂਰ ਲੈ ਲਿਓ ਜਿੰਨੇ ਭਰਾ ਵੀ ਦੇਖ ਰਹੇ ਹੋ। ਬਾਕੀ ਹੋ ਸਕੇ ਤਾਂ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਆਪਣੇ ਖਰੜ ਮੋਹਾਲੀ ਵਾਲੇ ਜਿੰਨੇ ਵੀ ਭਰਾ ਆਪਣੇ ਹੈਗੇ ਨੇ, ਉਹ ਯਾਰ ਇਹ ਆਫਰ ਦਾ ਵੱਧ ਤੋਂ ਵੱਧ ਫਾਇਦਾ ਚੁੱਕ ਸਕਣ। ਜੇ ਗੱਲ ਕਰੋਗੇ ਵੀ ਇਹ ਆਇਲ ਕਿਹੜਾ ਵਰਤਦੇ ਨੇ, ਇੰਡੀਆ ਦੇ ਟੌਪ ਬ੍ਰਾਂਡ ਨੇ ਦੋ, ਕੈਸਟਰੋਲ ਤੇ ਵੀਰੇ ਮੋਬਿਲ, ਸਿਰਫ ਆਪਾਂ ਦੋ ਹੀ ਵਰਤ ਰਹੇ ਹਾਂ, ਤੀਜੇ ਨੂੰ ਹੱਥ ਨਹੀਂ ਕੋਈ ਪਾਉਂਦੇ, ਸਿੱਧੀ ਜੀ ਗੱਲ ਹੈ।
वो भी। हाँ जी हाँ जी हाँ जी।
ਬਾਕੀ ਦਿੱਤੇ ਨੰਬਰ ਤੇ ਕਰ ਲਿਓ ਕੰਟੈਕਟ।
वो भी वो भी सिंथेटिक ऑयल है सर, फुली सिंथेटिक ऑयल है वो भी।
ਸਿੰਥੈਟਿਕ ਆਇਲ ਹੈ ਯਾਰ, ਠੀਕ ਹੈ। ਮੋਟਰਸਾਈਕਲ ਦੀ ਸਰਵਿਸ ਵੀ ਹਾਈ ਟੈਕ ਮਸ਼ੀਨ ਦੇ ਨਾਲ ਕਰਾਵਾਂਗੇ। ਹੋਰ ਦੱਸੋ, ਸਕਰੀਨ ਤੇ ਭਰਾ ਦਾ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੀ, ਕਰ ਲਓ ਕੰਟੈਕਟ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ।